ਉਹ ਤਾਂ ਤੁਹਾਨੂੰ ਵੀ ਪਤਾ ਹੈ ਕਿ ਅਸੀਂ ਬਿਨਾ ਸਾਡੇ ਬ੍ਰਿਗੇਡੀਅਰ ਤੋਂ ਅਸੀਂ ਫੌਜ ਹੀ ਲੜ ਰਹੀ ਆ ਸਿਪਾਹੀਓ ਲੜ ਰਹੇ ਨੇ ਫੌਜ ਚ ਟੰਗਣ ਜਾਣ ਨੂੰ ਵੀ ਨਹੀਂ ਅਸੀਂ ਕਹਿ ਸਕਦੇ ਵੀ ਸਾਡੇ ਕੋਲ ਫੜੂ ਆ ਕੇ ਮੰਤਰੀ ਸਾਡਾ ਜੇਲ੍ਹ ਚ ਹੈ ਹੋਰ ਸਾਡੀ ਸਾਰ ਕੌਣ ਲਉ ਇਹ ਸਾਰੇ ਚੇਅਰਮੈਨ ਸਾਹਿਬ ਬੈਠੇ ਨੇ ਪ੍ਰਧਾਨ ਜੀ ਬਬਲਾ ਜੀ ਬੈਠੇ ਨੇ ਪੰਚਾਇਤ ਯੂਨੀਅਨ ਦੇ ਕੁਲਵਿੰਦਰ ਜੀ ਬੈਠੇ ਨੇ ਅਸੀਂ ਜਿੰਨੇ ਵੀ ਲੋਕ ਹੈਗੇ ਆ ਰੱਖਦੇ ਆ ਵੀ ਇੱਕ ਤੁਸੀਂ ਸਰਸਰ ਦੇ ਰਿਖੇ ਉਹਨਾਂ ਨੂੰ ਹਦਾਇਤ ਜਾਰੀ ਕਰਕੇ ਇਹ ਕਹੋ ਕਿ ਭਾਈ ਇਹ ਜਿਹੜੀਆਂ ਸਾਰਿਆਂ ਨੂੰ ਦੀ ਪ੍ਰਗਟ ਕਰਨ ਵਾਸਤੇ ਇੱਕ ਮੁੜਤਾ ਪ੍ਰਗਟ ਕਰਨ ਵਾਸਤੇ ਉਹਨਾਂ ਨੇ ਰਾਜਿਆਂ ਨੂੰ ਦ੍ਰਿੜ ਕਰਨ ਵਾਸਤੇ ਕਿਸੇ ਵੀ ਅੜਚਨਾਂ ਜੇ ਕੋ ਆਂਦੀ ਹੈਗੀ ਤਾਂ ਆਪਾਂ ਸਾਰੇ ਰਲ ਮਿਲ ਕੇ ਉਹਨੂੰ ਦੂਰ ਕਰਾਂਗੇ ਔਰ ਪੰਚਾਇਤ ਚੋਣਾਂ ਆਪਾਂ ਜਿਹੜੀ ਕਿ ਮੁੱਢਲੀ ਇਕਾਈ ਹੈ ਜਮਹੂਰੀਅਤ ਦੀ ਉਹ ਚ ਅਸੀਂ ਇਹਦਾ ਜਿਹੜਾ ਬਣਦਾ ਯੋਗਦਾਨ ਹੈਗਾ ਆਪਣੇ ਵੱਲੋਂ ਉਹ ਪਾਉਣ ਦੀ ਕੋਸ਼ਿਸ਼ ਕਰਾਂਗੇ ਲਖਨੀ ਰੇ ਕਿਤੇ ਨਾ ਕਿਤੇ ਪੰਜਾਬ ਦਾ ਮਾਹੌਲ ਅੱਜ ਜਿਰੇ ਦੇ ਵਿੱਚ ਗੋਲੀਆਂ ਚੱਲੀਆਂ ਨੇ ਤੁਹਾਡੇ ਕਾਂਗਰਸੀ ਆਗੂ ਵੀ ਫਟੜ ਹੋ ਗਏ ਹਾਂ ਜੀ ਇਹ ਮਾਹੌਲ ਤਾਂ ਪੰਜਾਬ ਦਾ ਕੋਲਮ ਲਾ ਕੇ ਲਾਇਨ ਡਾਟ ਤੁਹਾਨੂੰ ਪਤਾ ਹੀ ਹੈਗਾ ਸੋ ਜਿੱਦਾਂ ਦੇ ਮਾਹੌਲ ਹੈਗਾ ਕਿ ਜਿਵੇਂ ਲੁੱਟਾਂ ਖੋਹਾਂ ਜਿਵੇਂ ਐਨ ਆਰ ਆਈ ਨੂੰ ਘਰਾਂ ਅਗੇ ਕਤਲ ਕਰਕੇ ਹੈਗੀ ਜਾਂ ਰੋਜ਼ ਲੁੱਟਾਂ ਖੋਹਾਂ ਜਾਂ ਫਰੋਤੀਆਂ ਦੀਆਂ ਵਾਰਦਾਤਾਂ ਹੋ ਰਹੀਆਂ ਹੈਗੀਆਂ ਤੇ ਲਾਜ਼ਮੀ ਤੌਰ ਤੇ ਇਲੈਕਸ਼ਨ ਜਿਹੜੀਆਂ ਵਿਜੈਤੀ ਚੋਣਾ ਹੈਗੀ ਹੈ ਨਾ ਜਿਵੇਂ ਜਿਹੜੀ ਕਸ਼ੀਦਗੀ ਹੈਗੀ ਹੈ ਅੱਗੇ ਨਾਲੋਂ ਵੱਧ ਹੈਗੀ ਹੈ ਅੱਜ ਧੜੇਬੰਦੀ ਵੀ ਅਗੇ ਨਾਲ ਵਧੀ ਹੈਗੀ ਐ ਤੇ ਅਸੀਂ ਤੇ ਲੋਕਾਂ ਨੂੰ ਹੀ ਅਪੀਲ ਕਰਦੇ ਆ ਕਿ ਜਿਹੜਾ ਮਰਜੀ ਜਿੱਤੇ ਪਰ ਇੱਕ ਤਾਂ ਸਭ ਨੂੰ ਲੈਵਲ ਪਲੇਇੰਗ ਫੀਲਡ ਚਾਹੀਦਾ ਹੈਗਾ ਦੂਜਾ ਹਿੰਸਾ ਦੀ ਬਿਲਕੁਲ ਕੋਈ ਕੋਈ ਧਿਰ ਕੋਸ਼ਿਸ਼ ਨਾ ਕਰੇ ਜਿਸ ਨਾਲ ਸਾਰਾ ਜਮਹੂਰੀ ਤਾਣਾ ਬਾਣਾ ਹੀ ਖਰਾਬ ਹੋ ਜਾਵੇ ਜਮਹੂਰੀਅਤ ਦਾ ਕਨਸੈਪਟ ਹੀ ਖਰਾਬ ਹੋ ਜਾਵੇ 4 ਦਿਨ ਪਹਿਲਾਂ ਸਰਕਲ ਸਾਹਬ ਨੂੰ ਕੋਰਟ ਫੇਰ ਦਿੱਤੀ ਗਈ ਐ ਪੰਚਤਰੀ ਨੂੰ ਚੋਣਾ ਨਹੀਂ ਇੱਕ ਤੀਨ ਨੂੰ ਫੇਰ ਅੱਜ ਚੋਣ ਦਿੱਤੀ ਹਾਂ ਬਿਲਕੁਲ ਇਹ ਤਾਂ ਉਹਦਾ ਸਾਜ਼ਿਸ਼ੀ ਢੰਗ ਲੱਗਦਾ ਹੀ ਐ ਜੀ ਉਹ ਤਾਂ ਇੱਕ ਇੱਕ ਜਿਹੇ ਬੰਦਿਆਂ ਨੂੰ ਜਿਹਨੂੰ ਕੋਰਟ ਨੇ ਇੱਕ ਬਲਾਤ ਕਰਦੇ ਕੇਸ ਜਿਲਖ ਜੇਲ ਕੀਤੀ ਉਸ ਨੂੰ ਜਿੰਨੀ ਵਾਰ ਪ੍ਰੋਲ ਮਿਲੀ ਔਰ ਜਿੰਨੀ ਲੰਬੀ ਪ੍ਰੋਲ ਮਿਲੀ ਹੈਗੀ ਹੈ ਇਹ ਕਿਸੇ ਹੋਰ ਬਲਾਤ ਕਰਦੇ ਕੈਦੀ ਨੂੰ ਅਜ ਤੱਕ ਹਿੰਦੁਸਤਾਨ ਦੇ ਇਤਿਹਾਸ ਚ ਨਹੀਂ ਮਿਲੀ ਜਾਂ ਇਦਾਂ ਦੇ ਵੱਡੇ ਦੋਸ਼ੀ ਨੂੰ ਹਿੰਦੁਸਤਾਨ ਦੇ ਇਤਿਹਾਸ ਚ ਨਹੀਂ ਮਿਲੀ ਕੋਈ ਮੈਂ ਡੇਰੇ ਦਾ ਜਿਹਨਾਂ ਜਿਹੜਾ ਕੋਈ ਨਾ ਮੰਨਾ ਮੰਨੇ ਉਹ ਇੱਕ ਅਲੱਗ ਵਿਸ਼ਾ ਹੈਗਾ ਪਰ ਇੱਕ ਅਪਰਾਧੀ ਦੇ ਤੌਰ ਤੇ ਜੋ ਇਹਨਾਂ ਅਪਰਾਧੀਆਂ ਤਰ੍ਹਾਂ ਸਲੂਕ ਹੋਣਾ ਚਾਹੀਦਾ ਚਾਹੇ ਡੇਰੇ ਦਾ ਸਾਧ ਹੀ ਕਿਉਂ ਨਾ ਹੋਵੇ ਤਾਂ ਉਹ ਜਿਹੜੀ ਸਰਕਾਰ ਹੈ ਕਿਤਨਾ ਕਿਤੇ ਉਹ ਕੰਪਰੋਮਾਈਜ਼ ਕਰ ਰਹੀ ਹੈਗੀ ਹੈ ਕਿਤਨਾ ਕਿਤੇ ਆਪਣੇ ਸਿਆਸੀ ਲਾਹੇ ਵਾਸਤੇ ਚਾਹੇ ਤਾਂ ਉਹ ਲੋਕ ਸਭਾ ਚੁਣਾਂ ਸੀਗੀਆਂ ਉਸ ਵੇਲੇ ਹੋਈ ਹੈਗੀ ਹੈ ਲੋਕ ਸਭ ਇਹ ਹਾਂਸਵਾ ਚੋਣਾ ਹਰਿਆਣੇ ਚੋਦੇ ਕਰਕੇ ਆ ਔਰ ਪੰਚਾਇਤ ਜਿਹੜੀਆਂ ਚੋਣਾ ਹੈਗੀਆਂ ਜਿਹੜੀਆਂ ਪੰਚਾਇਤੀ ਚੋਣਾ ਪੰਜਾਬ ਛੋਰੀਆਂ ਉਹਦੇ ਕਰਕੇ ਹੈਗੀਆਂ ਇਹ ਇਹ ਜਿਹੜੀ ਜਿਹੜੀ ਰਿਹਾਈ ਆ ਉਹਦੀ ਪੈਰੋਲ ਹੈਗੀ ਆ ਉਹ ਸਿਆਸੀ ਹੈਗੀ ਆ ਔਰ ਕਾਨੂੰਨ ਦਾ ਜਬਰ ਜਨਾਇਕ ਨੂੰ ਜਿਹੜੇ ਅਮਨ ਕਾਨੂੰਨ ਹੈ ਜਾਂ ਭਾਰਤ ਦਾ ਸੰਵਿਧਾਨ ਹੈਗਾ ਉਹਦਾ ਉਹਦਾ ਉਹਦੇ ਨਾਲ ਇੱਕ ਕਿਸਮ ਦਾ ਬਲਾਤਕਾਰ ਕੀਤਾ ਜਾ ਰਿਹਾ ਹੈ ਪੰਜਾਬ ਦੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿੰਦੇ ਆਉਣ ਵਾਲੇ ਦਿਨਾਂ ਵਿੱਚ ਲਾਇਆ ਜਾ ਸਕਦਾ ਜਿਸ ਤਰ੍ਹਾਂ ਪੋਟੀ ਦੇ ਵਿੱਚ ਦਾਖਲ ਰਹੇ ਨੇ ਚਾਲਦੇ ਨੇ ਕੰਜਰੀਵਾਲ ਨਹੀਂ ਪਹੁੰਚੇ ਕਿਤੇ ਕਿਤੇ ਲੱਗ ਰਹੇ ਦੋਨੇ ਚ ਟ੍ਰੇਡ ਪੈਦਾ ਹੋ ਚੁਕੀ ਨਹੀਂ ਲੱਗਦੀ ਹੈਗੀ ਟ੍ਰੇਡ ਤਾਂ ਹੈਗੀ ਪਲੇਟ ਤਾਂ ਲਾਜ਼ਮੀ ਤੌਰ ਤੇ ਹੈਗੀ ਹੈ ਕਿਉਂਕਿ ਜੋ ਜਿਸ ਤਰ੍ਹਾਂ ਆਤਿਸ਼ੀ ਦੇ ਆਤਿਸ਼ੀ ਮਾਰਲੀਆਂ ਦੇ ਜਿਹੜਾ ਸਮਰੋਹ ਸਮਰੋਹ ਸਿਗਾ ਉਹਨਾਂ ਨੂੰ ਪੁਖ ਪਤਰੀ ਸੋਚ ਕਾਣੀ ਸੀਗੀ ਜਾਂ ਪਾਰਟੀ ਲੀਡਰ ਚੁੜਨਾ ਸੀਗਾ ਉੱਤੇ ਜਿਸ ਤਰ੍ਹਾਂ ਭਵੰਤਮਨ ਬੈਠੇ ਸੀਗੇ ਔਰ ਬੈਠਿਆਂ ਬਿਠਾਏ ਦਾ ਨਾਂ ਤੱਕ ਨਹੀਂ ਲਿਆ ਗਿਆ ਬੋਲਣ ਦਾ ਇੱਕ ਪਾਸੇ ਰਿਹਾ ਇਹਨਾਂ ਜ਼ਿਕਰ ਤੱਕ ਨਹੀਂ ਕੀਤਾ ਗਿਆ ਪੁਰਾਣ ਗੌਲਿਆਂ ਕੀਤੇ ਗਿਆ ਇੱਕ ਬੜੀ ਨਵੇਕਲੀ ਗੱਲ ਹੈ ਕਿ ਇਸ ਤੋਂ ਪਹਿਲਾਂ ਕੇਜਰੀਵਾਲ ਜਿੱਥੇ ਵੀ ਜਾਣਾ ਸਰਵਾਲੇ ਮੰਗੋ ਸਾਡੇ ਮੁੱਖ ਮੰਤਰੀ ਨੂੰ ਨਾਲ ਲੈ ਕੇ ਜਾਂਦੇ ਸੀ ਕਿਉਂਕਿ ਸਾਡੇ ਜਹਾਜ਼ ਜਾਣਾ ਹੁੰਦਾ ਸੀ ਜਹਾਜ਼ ਤਾਂ ਹੀ ਜਾ ਸਾਡੇ ਸਾਡੇ ਮੁੱਖ ਮੰਤਰੀ ਵਿੱਚ ਬੈਠਾ ਹੈਗਾ ਸੋ ਪੰਜਾਬ ਦੇ ਸਾਧਨ ਵਰਤਣ ਵਾਸਤੇ ਭਵੰਤਮਾਨ ਠੀਕ ਹੈਗਾ ਪਰ ਜਿਹੜਾ ਪੰਜਾਬ ਨੂੰ ਮੰਨਦਾ ਮਾਨਤਾ ਦੇਣਾ ਪੰਜਾਬ ਦੇ ਮੁੱਖ ਮੰਤਰੀ ਨੂੰ ਇਲੈਕਟਿਡ ਚੀਫ ਮਿਨਿਸਟਰ ਨੂੰ ਉਹਦੇ ਵਿੱਚ ਕਿਹ ਜਿਹੇ ਵੱਲ ਨੇ ਬਿਲਕੁਲ ਹੀ ਪੰਜਾਬ ਨਾਲ ਤੱਕਾ ਕੀਤਾ ਭਵੰਤਮਾਨ ਨਾਲ ਤੱਕਾ ਕੀਤਾ ਹੈਗਾ ਇਸ ਮਾਮਲੇ ਵਿੱਚ ਭਵੰਤਮਾਨ ਦੇ ਨਾਲ ਹੈਗਾ ਕਿ ਜੋ ਪੰਜਾਬ ਦੀ ਹੇਠੀ ਕੀਤੀ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਅਣਗੌਲੀਆਂ ਕਰਕੇ ਹੇਠੀ ਕੀਤੀ ਹੈ ਉਹ ਦਿੱਲੀ ਦਾ ਕਿ ਜਿਹੜਾ ਕਬਜ਼ਾ ਹੈਗਾ ਕਦੀ ਤਾਂ ਉਹ ਜਿਹੜਾ ਇਸ ਦਾਗਬ ਚੱਡੇ ਦੀ ਜਿਕਰਾਂ ਦਾ ਕਦੀ ਇੱਕ ਹੋਰ ਇਹਨਾਂ ਦਾ ਜਿਹੜਾ 36 ਗੜ ਤੋਂ ਹੀ ਨਹੀਂ ਬਣਾਇਆ ਹੋਇਆ ਰਾਜ ਸਭਾ ਮੈਂਬਰ ਉਹਦਾ ਨਾਂ ਹੈਗਾ ਪਾਠਕ ਹੈਗਾ ਤੇ ਇਹ ਜਿਸ ਤਰ੍ਹਾਂ ਜਿਸ ਤੌਸ ਨਾਲ ਪੰਜਾਬ ਚ ਘੁੰਮਦੇ ਹੈਗੇ ਸੰਤ ਅੱਗ ਲੱਗਦੀ ਹੈ ਸਿੱਧੀ ਜੀ ਗੱਲ ਸੰਤ ਚੰਗਾ ਨਹੀਂ ਲੱਗਦਾ ਕਿ ਦਿੱਲੀ ਦੀ ਇਸ ਤਰ੍ਹਾਂ ਦੀ ਦਖਲ ਅੰਦਾਜ਼ੀ ਡੇ ਟੂ ਡੇ ਪਾਰਟੀ ਦੀ ਵਰਕਿੰਗ ਵਿੱਚ ਤੇ ਪੰਜਾਬ ਨਾਲ ਇਹ ਬਹੁਤ ਹੀ ਇੱਕ ਮਤਲਬ ਬੰੰਗੀ ਚਿੱਟੀ ਬਦਮਾਸ਼ੀ ਹੈਗੀ ਹੈ ਦਿੱਲੀ ਗੈਂਗ ਦੀ ਆਉਣ ਵਾਲ ਆਉਣ ਵਾਲੇ ਦਿਨਾਂ 'ਚ ਕਹਿੰਦੇ ਅਮਰਜੈਂਸੀ ਲੱਗ ਸਕਦੀ ਹੈ ਅਗਲੇ ਮਹੀਨੇ 11ਵੇਂ ਮਹੀਨੇ ਤੱਕ ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਕੋਲ ਪੈਸਾ ਨਹੀਂ ਤਨਖਾਹਾਂ ਦੇਣ ਲਈ ਲੱਗਦਾ ਦੇਖੋ ਫਾਈਨੈਂਸ਼ੀਅਲ ਅਮਰਜੈਂਸੀ ਤਾਂ ਲੱਗ ਸਕਦੀ ਹੈਗੀ ਹੈ ਔਰ ਸੈਂਟਰ ਨੇ ਹਾਲਾਂਕਿ ਇਹਦੀ ਲਿਮਟ ਵਧਾ ਦਿੱਤੀ ਹੈਗੀ ਹੈ ਉਹ ਵੀ ਕਿਉਂਕਿ ਭਗਵੰਦ ਮਾਨ ਜਿਵੇਂ ਹੁੰਦਾ ਨਾ ਅੱਧੀ ਮੈਂ ਤੇਰੀ ਮਲਾਜੇਦਾਰਾ ਅੱਧੀ ਮੈਂ ਪਤਾ ਨਹੀਂ ਕਿਹਦੀ ਗਰੀਬ ਜੱਟ ਦੀ ਤੇ ਇਹਦਾ ਹਾਲ ਹੈ ਕਿ ਅੱਧਾ ਤਾਂ ਹੈਗਾ ਅਮਰਤਸ਼ਾਹ ਦਾ ਹੈ ਅੱਧਾ ਹੈਗਾ ਕੇਜਰੀਵਾਲ ਦਾ ਹੈ ਭਗਵੰਦ ਮਾਨ ਅੱਧੋ-ਅੱਧਾ ਹੈਗਾ ਧੰਨਵਾਦ ਰਸਵਿਕ 2 ਕਰੋੜ ਰੁਪਏ ਬੋਲੀ ਲੱਗ ਚੁੱਕੀ ਆ ਡੇਰਾ ਬਾਬਾ ਨਾਨਕ ਦੀ ਕਪੜਾ ਆ ਇਹ ਬੜੀ ਇਹ ਬੜੀ ਘਟੇ ਬੜੀ ਗਲਤ ਗੱਲ ਹੈ ਜੀ ਬਹੁਤ ਹੀ ਘਟਿਆ ਗੱਲ ਹੈ ਬਹੁਤ ਹੀ ਗਲਤ ਗੱਲ ਹੈ ਇਹਦਾ ਜਮਹੂਰੀਅਤ ਦਾ ਜਿਵੇਂ ਪਹਿਲਾਂ ਜਗਰ ਕੀਤਾ ਬਲਾਤਕਾਰ ਵਾਲੀ ਕਰਨ ਵਾਲੀ ਗੱਲ ਹੈ ਉਹਦੀ ਭਾਵਨਾ ਹੀ ਮਾਰਤੀ ਜਮਹੂਰੀਅਤ ਦੀ ਜੇ 2-2 ਕਰੋੜ ਦੀ ਸਰਪੰਚੀ ਵਿਗੜਨ ਲੱਗ ਪਈ ਹੈਗੀ ਹੈ ਇੱਕਦਮ ਸਾਹਿਬ ਜੀਰੇ ਦੇ ਗੋਲੀ ਲੱਗਿਆ ਜੀ ਅੱਜ ਪੰਚਾਇਤੀ ਚੋਣਾਂ ਨੂੰ ਲੈ ਕੇ ਜੋ ਆਪਸੀ ਰੋਲਾ ਹੋਇਆ ਹੈ ਕਾਂਸੀ ਲੈ ਕੁਲਵੀਰ ਜੀਰਾ ਕਿਵੇਂ ਦੇਖਦੇ ਹੋ ਲੋਕੋ ਬਹੁਤ ਗਲਤ ਗੱਲ ਹਿੰਸਾ ਦਾ ਜਿਹੜਾ ਵਰਤਾਰਾ ਹੈਗਾ ਚੋਣਾਂ ਵਿੱਚ ਇਹ ਬਹੁਤ ਹੀ ਦੇ ਘਾਤਕ ਸਿੱਤੇ ਨਿਕਲਦੇ ਹੈਗੇ ਦੁਸ਼ਮਣੀਆਂ ਪੱਕੀਆਂ ਬੰਨ੍ਹਨੀਆਂ ਲੋਕਾਂ ਦੀ ਜੀਵਨੀਆਂ ਖਰਾਬ ਬੁੱਧੀਆਂ ਮੌਤਾ ਵੀ ਹੁੰਨੀਆਂ ਸਾਰੀ ਉਮਰ ਦੀ ਜਿਹੜੀ ਧੜੇਬੰਦੀ ਪੈਦਾ ਹੁੰਦੀ ਹੈ ਇਹ ਤੋਂ ਹਰ ਪਾਰਟੀ ਨੂੰ ਗਰੇਜ ਕਰਨਾ ਚਾਹੀਦਾ ਹੈ ਉਸ ਸਾਥ ਤੋਂ ਨੂੰ ਵੀ ਪਤਾ ਕਿ ਅਸੀਂ ਬਿਨਾ ਸਾਡੇ ਬਰਗੇਡੀਅਰ ਤੋਂ ਅਸੀਂ ਫੌਜੇ ਲੜ ਰਹੀ ਆ ਸਿਪਾਹੀਓ ਲੱਗ ਰਹੇ ਨੇ ਫੌਜ ਚ ਕਰਨਲ ਜਨਰਲ ਵੀ ਬੀਂਦੇ ਸੀ ਕਹਿ ਸਕਦੇ ਵੀ ਸਾਡੇ ਕੋ ਖੜੂ ਆ ਕੇ ਕਿ ਮੰਤਰੀ ਸਾਡਾ ਜੇਲ੍ਹ ਚ ਹੈ ਹੋਰ ਸਾਡੀ ਸਾਰ ਕੌਣ ਲਊ ਤੇ ਸਾਡੇ ਚੇਅਰਮੈਨ ਸਭ ਬੈਠੇ ਨੇ ਪ੍ਰਧਾਨ ਜੀ ਬਬਲਾ ਜੀ ਬੈਠੇ ਨੇ ਪੰਚਾਇਤ ਯੂਨੀਅਨ ਦੇ ਕੁਲਵਿੰਦਰ ਜੀ ਬੈਠੇ ਨੇ ਅਸੀਂ ਜਿੰਨੇ ਵੀ ਲੋਕ ਹੈਗੇ ਆ ਰੱਖਦੇ ਆ ਵੀ ਇੱਕ ਤੁਸੀਂ ਸਰਸਰੀ ਲਿਖ ਕੇ ਉਹਨਾਂ ਨੂੰ ਹਦਾਇਤ ਜਾਰੀ ਕਰਕੇ ਕਹੋ ਕਿ ਭਾਈਏ ਜਿਹੜੀਆਂ ਸਾਰਿਆਂ ਨੂੰ Yeah. Mm -hmm. you